ਆ ਜੋ ਤੱਕੀਏ ਸਨ ਸੰਤਾਲੀ, ਝੁੱਲੀ ਘਟਾ ਜੋ ਬਣ ਕੇ ਕਾਲੀ, ਨਹੀਂ ਜੋ ਟਲੀ ਟਾਲਿਆਂ ਟਾਲੀ, ਤੱਕ ਕੇ ਲੋਕ ਤਰੈਂਦੇ ਨੇ। ਅੱਲਾ ਰਾਮ ਵਾਹਿਗੁਰੂ ਰਾਖਾ, ਸਿੱਖ ਹਿੰਦੂ ਮੁਸਲਮ ਕਹਿੰਦੇ ਨੇ। ਅੱਲਾ ਰਾਮ ਵਾਹਿਗੁਰੂ ਰਾਖਾ, ਸਿੱਖ ਹਿੰਦੂ ਮੁਸਲਮ ਕਹਿੰਦੇ ਨੇ।
ਚੱਲ ਚੱਲ ਕੇ ਸਿਆਸਤਦਾਨਾ, ਧਰਤੀ ਵੰਡ ਲਈ ਬੇਈਮਾਨਾ, ਇੱਕ ਤੋਂ ਦੋ ਕਰ ਨੀਤੀ ਵਾਨਾ, ਪਾਕ ਤੇ ਹਿੰਦ ਉਸਾਰ ਗਏ। ਝੁੱਗੇ ਹੱਸਦੇ ਵਸਦੇ ਉਜੜੇ, ਖੇਰੂ ਹੋ ਪਰਿਵਾਰ ਗਏ। ਝੁੱਗੇ ਹੱਸਦੇ ਵਸਦੇ ਉਜੜੇ, ਖੇਰੂ ਹੋ ਪਰਿਵਾਰ ਗਏ।
ਆ ਜੋ ਤੱਕੀਏ ਸਨ ਸੰਤਾਲੀ, ਝੁੱਲੀ ਘਟਾ ਜੋ ਬਣ ਕੇ ਕਾਲੀ, ਨਹੀਂ ਜੋ ਟਲੀ ਟਾਲਿਆਂ ਟਾਲੀ, ਤੱਕ ਕੇ ਲੋਕ ਤਰੈਂਦੇ ਨੇ। ਅੱਲਾ ਰਾਮ ਵਾਹਿਗੁਰੂ ਰਾਖਾ, ਸਿੱਖ ਹਿੰਦੂ ਮੁਸਲਮ ਕਹਿੰਦੇ ਨੇ। ਅੱਲਾ ਰਾਮ ਵਾਹਿਗੁਰੂ ਰਾਖਾ, ਸਿੱਖ ਹਿੰਦੂ ਮੁਸਲਮ ਕਹਿੰਦੇ ਨੇ।
ਚੱਲ ਚੱਲ ਕੇ ਸਿਆਸਤਦਾਨਾ, ਧਰਤੀ ਵੰਡ ਲਈ ਬੇਈਮਾਨਾ, ਇੱਕ ਤੋਂ ਦੋ ਕਰ ਨੀਤੀ ਵਾਨਾ, ਪਾਕ ਤੇ ਹਿੰਦ ਉਸਾਰ ਗਏ। ਝੁੱਗੇ ਹੱਸਦੇ ਵਸਦੇ ਉਜੜੇ, ਖੇਰੂ ਹੋ ਪਰਿਵਾਰ ਗਏ। ਝੁੱਗੇ ਹੱਸਦੇ ਵਸਦੇ ਉਜੜੇ, ਖੇਰੂ ਹੋ ਪਰਿਵਾਰ ਗਏ।
ਡਾਢੇ ਦਿਨ ਮੰਦੇ ਜਾ ਆਏ, ਕਾਲੇ ਬੱਦਲ ਪੰਜਾਬ ਤੇ ਛਾਏ, ਸਹਿਮੇ ਲੋਕ ਫਿਰਨ ਘਬਰਾਏ, ਉੱਚਾ ਸਾਹ ਨਾ ਲੈਂਦੇ ਨੇ। ਅੱਲਾ ਰਾਮ ਵਾਹਿਗੁਰੂ ਰਾਖਾ, ਸਿੱਖ ਹਿੰਦੂ ਮੁਸਲਮ ਕਹਿੰਦੇ ਨੇ। ਅੱਲਾ ਰਾਮ ਵਾਹਿਗੁਰੂ ਰਾਖਾ, ਸਿੱਖ ਹਿੰਦੂ ਮੁਸਲਮ ਕਹਿੰਦੇ ਨੇ।
ਜੋ ਸੀ ਆਪਣੇ ਬਣੇ ਬਗਾਨੇ, ਲੱਗੇ ਮਿੱਥ ਕੇ ਲਾਉਣ ਨਿਸ਼ਾਨੇ, ਹੱਥੀਂ ਸ਼ਸਤਰ ਬੇਮਿਆਨੇ, ਛਾਤੀਓਂ ਕਰਸੀ ਪਾਰ ਗਏ। ਝੁੱਗੇ ਹੱਸਦੇ ਵਸਦੇ ਉਜੜੇ, ਖੇਰੂ ਹੋ ਪਰਿਵਾਰ ਗਏ। ਝੁੱਗੇ ਹੱਸਦੇ ਵਸਦੇ ਉਜੜੇ, ਖੇਰੂ ਹੋ ਪਰਿਵਾਰ ਗਏ।
ਹਿੰਦੂ ਮੁਸਲਮ ਸਿੱਖ ਈਸਾਈ, ਰਹਿੰਦੇ ਸੀ ਜੋ ਬਣ ਕੇ ਭਾਈ, ਚੰਦਰ ਵਕਤ ਦੀ ਬੇਵਫਾਈ, ਆਪੋ ਵਿੱਚ ਦੀ ਖੈਂਦੇ ਨੇ। ਅੱਲਾ ਰਾਮ ਵਾਹਿਗੁਰੂ ਰਾਖਾ, ਸਿੱਖ ਹਿੰਦੂ ਮੁਸਲਮ ਕਹਿੰਦੇ ਨੇ। ਅੱਲਾ ਰਾਮ ਵਾਹਿਗੁਰੂ ਰਾਖਾ, ਸਿੱਖ ਹਿੰਦੂ ਮੁਸਲਮ ਕਹਿੰਦੇ ਨੇ।
ਟੁੱਟੀਆਂ ਦੁੱਖਾਂ ਸੁੱਖਾਂ ਦੀਆਂ ਸਾਂਝਾਂ, ਉੱਠੀਆਂ ਖੋਟੇ ਦਿਲੀ ਕਰਾਂਝਾਂ, ਡਾਢੀ ਮਾਰੋ ਨਾ ਕੋਈ ਵਾਂਝਾ, ਯਾਰੀਆਂ ਯਾਰ ਨਿਗਾਰ ਗਏ। ਝੁੱਗੇ ਵਸਦੇ ਹੱਸਦੇ ਉਜੜੇ, ਖੇਰੂ ਹੋ ਪਰਿਵਾਰ ਗਏ। ਝੁੱਗੇ ਹੱਸਦੇ ਵਸਦੇ ਉਜੜੇ, ਖੇਰੂ ਹੋ ਪਰਵਾਰ ਗਏ।
ਇੱਜ਼ਤਾਂ ਪੈਰਾਂ ਦੇ ਵਿੱਚ ਰੁੱਲੀਆਂ, ਹੋ ਰੁੱਤਾਂ ਜੋਬਨ ਦੀਆਂ ਅਣਮੁੱਲੀਆਂ, ਗੰਢਾਂ ਆਣ ਆਬਰੂ ਖੁੱਲੀਆਂ, ਵਹਿਸ਼ੀ ਬਾਜ ਆ ਪੈਂਦੇ ਨੇ। ਅੱਲਾ ਰਾਮ ਵਾਹਿਗੁਰੂ ਰਾਖਾ, ਸਿੱਖ ਹਿੰਦੂ ਮੁਸਲਮ ਕਹਿੰਦੇ ਨੇ। ਅੱਲਾ ਰਾਮ ਵਾਹਿਗੁਰੂ ਰਾਖਾ, ਸਿੱਖ ਹਿੰਦੂ ਮੁਸਲਮ ਕਹਿੰਦੇ ਨੇ।
ਲੁੱਟਾਂ ਖੋਹਾਂ ਮਾਰੋ ਮਾਰਾਂ, ਕੋਈ ਨਾ ਸੁਣਦਾ ਚੀਕ ਪੁਕਾਰਾਂ, ਹਾੜੇ ਸੁਣੇ ਨਾ ਕੋਈ ਗੁਹਾਰਾਂ, ਰੱਬੀ ਭੈ ਵਿਸਾਰ ਗਏ। ਝੁੱਗੇ ਹੱਸਦੇ ਵਸਦੇ ਉਜੜੇ, ਖੇਰੂ ਹੋ ਪਰਵਾਰ ਗਏ। ਝੁੱਗੇ ਹੱਸਦੇ ਵਸਦੇ ਉਜੜੇ, ਖੇਰੂ ਹੋ ਪਰਵਾਰ ਗਏ।
ਜਬਰੋ ਜਬਰੀ ਤੇ ਮਨਮਾਨੀ, ਮਾਲ ਸ਼ਬਾਬ ਕਬਾਬ ਹੈਵਾਨੀ, ਮਾਰੀ ਮਤ ਗਈ ਇਨਸਾਨੀ, ਵਾਂਗ ਦੁਰਾਨੀਆਂ ਪੈਂਦੇ ਨੇ। ਅੱਲਾ ਰਾਮ ਵਾਹਿਗੁਰੂ ਰਾਖਾ, ਸਿੱਖ ਹਿੰਦੂ ਮੁਸਲਮ ਕਹਿੰਦੇ ਨੇ। ਅੱਲਾ ਰਾਮ ਵਾਹਿਗੁਰੂ ਰਾਖਾ, ਸਿੱਖ ਹਿੰਦੂ ਮੁਸਲਮ ਕਹਿੰਦੇ ਨੇ।
ਬਦਲੀ ਹਿਰਦਿਆਂ ਦੀ ਤਸਵੀਰ, ਵੈਰੀ ਸੀ ਵੀਰਾਂ ਦੇ ਵੀਰ, ਆਪਣੇ ਆਪਣਿਆਂ ਤੇ ਸ਼ਮਸ਼ੀਰ ਸੀ ਜੋ ਧੜੋਂ ਨਿਤਾਰ ਗਏ। ਝੁੱਗੇ ਹੱਸਦੇ ਵਸਦੇ ਉਜੜੇ, ਖੇਰੂ ਹੋ ਪਰਵਾਰ ਗਏ। ਝੁੱਗੇ ਹੱਸਦੇ ਵਸਦੇ ਉਜੜੇ, ਖੇਰੂ ਹੋ ਪਰਵਾਰ ਗਏ।
Nirmal ਹੋਈਆਂ ਕਈ ਅਣ ਹੋਈਆਂ, ਜਾਨਾਂ ਮੌਤ ਦੇ ਹਾਰ ਪਰੋਈਆਂ, ਵਿਛੜ ਜੌਹਰ ਜਿੰਦੜੀਆਂ ਮੋਈਆਂ, ਪ੍ਰਗਟ ਸਿੱਧੂ ਕਹਿੰਦੇ ਨੇ। ਅੱਲਾ ਰਾਮ ਵਾਹਿਗੁਰੂ ਰਾਖਾ, ਸਿੱਖ ਹਿੰਦੂ ਮੁਸਲਮ ਕਹਿੰਦੇ ਨੇ। ਅੱਲਾ ਰਾਮ ਵਾਹਿਗੁਰੂ ਰਾਖਾ, ਸਿੱਖ ਹਿੰਦੂ ਮੁਸਲਮ ਕਹਿੰਦੇ ਨੇ।
ਕੋਈ ਨਾ ਕੋਈ ਰਾਖਾ ਆਮ ਨਾ ਖਾਸ, ਨਾ ਕੋਈ ਧਰਤੀ ਵਿੱਚ ਆਕਾਸ਼, ਨੱਚਦੀ ਹੋਣੀ ਦੇ ਤਰਵਾਸ, ਖੂਨ ਵੀ ਕਾਲੇ ਡਕਾਰ ਗਏ। ਝੁੱਗੇ ਹੱਸਦੇ ਵਸਦੇ ਉਜੜੇ, ਖੇਰੂ ਹੋ ਪਰਵਾਰ ਗਏ। ਝੁੱਗੇ ਹੱਸਦੇ ਵਸਦੇ ਉਜੜੇ, ਖੇਰੂ ਹੋ ਪਰਵਾਰ ਗਏ।